ਰਜਿੰਦਰ ਸਿੰਘ ਜੀ, ਕੀ ਹਾਲਾਤ ਅੱਜ ਭਾਈ ਸਾਹਿਬ ਦੇ ਸੁਣਨ ਦੇ ਵਿੱਚ ਆ ਰਿਹਾ ਕਿ ਕੁਝ ਪ੍ਰੋਬਲਮ ਆ ਰਹੀਆਂ?
ਹਾਲਾਤ ਜੀ ਮਾੜੇ ਲੱਗਦੇ ਨੇ ਬਹੁਤ। ਕਈ ਦਿਨਾਂ ਤੋਂ, ਕਈ ਦਿਨ ਪਹਿਲਾਂ ਬੇਹੋਸ਼ ਹੋ ਗਏ ਤੇ ਉਹ 2 ਘੰਟੇ ਦਾ ਗੇੜ। ਉਹਨਾਂ ਦੇ ਹੁਣ ਪੇਟ 'ਚ ਇਨਫੈਕਸ਼ਨ ਹੋ ਕੇ ਪੇਟ ਫੁੱਲਿਆ ਪਿਆ, ਦਰਦ ਹੋ ਰਿਹਾ, ਪਿਸ਼ਾਬ ਦੇ ਵਿੱਚ ਖੂਨ ਆ ਰਿਹਾ ਤੇ ਨਲਾਂ ਦੇ ਵਿੱਚ ਦਰਦ ਸੁੱਜੇ ਪਏ ਨੇ ਕਾਫੀ। ਪਰ ਹੁਣ ਉੱਤੇ ਜਾਣ ਦਾ ਬਹੁਤ ਵੱਡੀ ਪ੍ਰੋਬਲਮ ਹੈ, ਡਾਕਟਰ ਥੱਲੋਂ ਦਵਾਈ ਦਿੰਦੇ ਨੇ, ਉੱਤੇ ਕੋਈ ਜਾ ਨਹੀਂ ਸਕਦਾ ਤੇ ਬਹੁਤ ਵੱਡੀ ਪ੍ਰੋਬਲਮ ਹੈ, ਥੱਲੇ ਉਹ ਨਹੀਂ ਆਉਂਦੇ। ਹੁਣ ਗਰਮੀ ਦਾ ਇੰਤਜ਼ਾਮ ਉੱਤੇ ਕੋਈ ਨਹੀਂ ਹੈਗਾ 400 ਫੁੱਟ ਤੇ ਜੀ, ਗਰਮੀ ਉੱਥੇ ਜ਼ਿਆਦਾ ਹੈ ਤੇ ਹੁਣ ਇੱਥੇ ਥੱਲੇ ਵੀ ਬਹੁਤ ਗਰਮੀ ਅਨੁਭਵ ਹੋ ਰਹੀ ਹੈ, ਉੱਥੇ ਕੋਈ ਪੱਖਾ ਨਹੀਂ, ਕੁਛ ਨਹੀਂ, ਉੱਥੇ ਬਹੁਤ ਮੁਸ਼ਕਲ ਹੈ ਜਿਹੜਾ ਇਸ ਟਾਈਮ ਉੱਥੇ ਰਹਿਣਾ। ਹਾਂ, ਭੁੱਖ ਹੜਤਾਲ ਚੱਲ ਰਹੀ ਸੀ ਪਿਛਲੇ 9 ਜਨਵਰੀ ਤੋਂ।
ਅੱਛਾ, ਨਾਲ ਭੁੱਖ ਹੜਤਾਲ ਸੀ।
9 ਜਨਵਰੀ ਤੋਂ ਉਹਨਾਂ ਨੇ ਪ੍ਰਸ਼ਾਦਾ ਨਹੀਂ ਛਕਿਆ, ਚਾਹ ਤੇ ਦੁੱਧ ਵਗੈਰਾ ਲੈਂਦੇ ਤੇ ਜਿਹੜਾ ਕੁਛ ਆਹ ਤਰਲ ਪਦਾਰਥ।
ਜਿਵੇਂ ਤਰਲ ਪਦਾਰਥ ਕਹਿ ਸਕਦੇ ਹਾਂ, ਤਰਲ ਪਦਾਰਥ ਲੈਂਦੇ ਸੀ।
ਹਾਂ ਵੀ ਪ੍ਰਸ਼ਾਦਾ ਨਹੀਂ ਉਹਨਾਂ ਨੇ 9 ਜਨਵਰੀ ਤੋਂ ਹੁਣ ਤੱਕ ਅੱਜ ਤੱਕ ਛਕਿਆ ਅਜੇ ਤੱਕ।
ਅੱਛਾ, ਸੰਗਤ ਨਹੀਂ ਪਹੁੰਚ ਰਹੀ ਹੁਣ ਇੱਥੇ?
ਸੰਗਤ ਨਹੀਂ ਆ ਰਹੀ ਜੀ ਉਰੇ ਬਿਲਕੁਲ ਵੀ, ਬਹੁਤ ਘੱਟ ਆ ਰਹੀ ਹੈ। ਕੀ ਆ 100 150 ਬੰਦਾ ਕੋਈ ਆ ਜੇ ਜਿੱਦੇ ਸਾਦੇ ਆ।
ਸਮਾਣੇ ਟਾਵਰ ਤੇ ਤਕਰੀਬਨ 6 ਮਹੀਨੇ ਦਾ ਸਮਾਂ ਹੋ ਗਿਆ ਵੀਰ ਗੁਰਜੀਤ ਸਿੰਘ ਫੌਜੀ ਜਿਹੜੇ ਕਿ ਟਾਵਰ ਤੇ ਤਕਰੀਬਨ 400 ਫੁੱਟ ਉੱਪਰ ਬੈਠੇ ਹੋਏ ਆ, ਜਿਨ੍ਹਾਂ ਠੰਡ ਵੀ ਝੱਲੀ ਤੇ ਇਸ ਟਾਈਮ ਦੇ ਉੱਤੇ ਧੁੱਪ ਵੀ ਜਰ ਰਹੇ ਆ।
ਹਾਂਜੀ
ਇਹਨਾਂ ਦੀ ਮੰਗ ਸੀ ਕਿ ਗੁਰੂ ਸਾਹਿਬ ਦਾ ਹੋ ਰਿਹਾ ਨਿਰਾਦਰ ਤੇ ਕੋਈ ਨਾ ਕੋਈ ਕਾਨੂੰਨ ਬਣੇ, ਪਰ ਹਾਲਾਤ ਜੋ ਅੱਜ ਦੇ ਆ ਨਾਜ਼ੁਕ ਦੌਰ ਦੇ ਵਿੱਚੋਂ ਆ, ਭਾਈ ਗੁਰਜੀਤ ਸਿੰਘ ਫੌਜੀ ਸਾਹਿਬ ਖਾਲਸਾ ਸਾਹਿਬ ਦਾ ਹਾਲਾਤ ਨਾਜ਼ੁਕ ਆ, ਉਹਦੇ ਵਾਸਤੇ ਆਪਾਂ ਗੱਲ ਕਰਾਂਗੇ।
ਹਾਂਜੀ,
ਸਾਡੇ ਨਾਲ ਮੋਰਚੇ ਦੇ ਆਗੂ ਸਾਹਿਬਾਨ ਜੁੜੇ ਆ, ਰਜਿੰਦਰ ਸਿੰਘ ਛੰਨਾ ਜੀ। ਪਹਿਲਾਂ ਤਾਂ ਗੁਰਫਤਿਹ ਕਰ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਰਜਿੰਦਰ ਸਿੰਘ ਜੀ, ਕੀ ਹਾਲਾਤ ਅੱਜ ਭਾਈ ਸਾਹਿਬ ਦੇ ਸੁਣਨ ਦੇ ਵਿੱਚ ਆ ਰਿਹਾ ਕਿ ਕੁਝ ਪ੍ਰੋਬਲਮ ਆ ਰਹੀਆਂ?
ਹਾਲਾਤ ਜੀ ਮਾੜੇ ਲੱਗਦੇ ਨੇ ਬਹੁਤ। ਕਈ ਦਿਨਾਂ ਤੋਂ, ਕਈ ਦਿਨ ਪਹਿਲਾਂ ਬੇਹੋਸ਼ ਹੋ ਗਏ ਤੇ ਉਹ 2 ਘੰਟੇ ਦਾ ਗੇੜ ਤੇ ਪਰ ਉਦੋਂ ਬਾਅਦ ਉਹਨਾਂ ਦੇ ਹੁਣ ਪੇਟ 'ਚ ਇਨਫੈਕਸ਼ਨ ਹੋ ਕੇ ਪੇਟ ਫੁੱਲਿਆ ਪਿਆ, ਦਰਦ ਹੋ ਰਿਹਾ, ਪਿਸ਼ਾਬ ਦੇ ਵਿੱਚ ਖੂਨ ਆ ਰਿਹਾ ਤੇ ਨਲਾਂ ਦੇ ਵਿੱਚ ਦਰਦ ਸੁੱਜੇ ਪਏ ਨੇ, ਕਾਫੀ ਹਾਲਤ ਹੈ। ਚਲੋ ਇੱਥੋਂ SMO ਤੋਂ ਦਵਾਈ ਦਵੂਈ ਭੇਜੀ ਆ, ਉਹਦੇ ਨਾਲ ਵੀ ਕੋਈ ਰਾਹਤ ਨਹੀਂ ਆਈ, ਹੁਣ ਕਹਿੰਦੇ ਦਰਦ ਹੋਰ ਵੱਧ ਗਿਆ। ਹੁਣ ਉੱਤੇ ਇਹ ਹੁਣੇ ਹੋਈ ਆ ਤਾਜ਼ੀ ਉਹ ਹਜੇ 15-20 ਮਿੰਟ ਪਹਿਲਾਂ।
ਤੁਹਾਡੀ ਕਦੋਂ ਕੁ ਦੀ ਗੱਲ ਹੋਈ ਆ ਭਾਈ ਸਾਹਿਬ ਨਾਲ ਹੁਣ ਫੋਨ ਕਾਲ? ਜਦੋਂ ਆਪਣੀ ਕਾਲ ਰਿਕਾਰਡ ਹੋ ਰਹੀ ਹੈ ਤਾਂ 10-15 ਮਿੰਟ ਪਹਿਲਾਂ ਤੁਹਾਡੀ ਗੱਲ ਹੋਈ ਹੈ ਭਾਈ ਸਾਹਿਬ ਨਾਲ।
ਹਾਂ ਹਾਂਜੀ, ਹਾਂ ਗੱਲ ਹੋਈ ਆ ਜੀ ਉਹਨਾਂ ਨਾਲ।
ਤੇ ਕੀ ਦੱਸਿਆ ਹੁਣ ਉਹਨਾਂ ਹਾਲਾਤ ਕੀ ਦੱਸੇ ਉੱਪਰ ਉਹਨਾਂ?
ਤੇ ਹਾਲਾਤ ਮਾੜੇ, ਦਰਦ ਹੋ ਰਿਹਾ ਜੀ ਬਹੁਤ ਜ਼ਿਆਦਾ, ਕਹਿੰਦੇ ਕਿਸੇ ਟਾਈਮ ਵੀ ਕੁਝ ਹੋ ਸਕਦਾ ਹੈ। ਟਿਕਟ ਸਾਨੂੰ ਇਹ ਡਰ ਹੈ ਵੀ ਕਿਤੇ ਉਹ 'ਚ ਕੋਈ ਉਹਦੀਆਂ ਅੰਤੜੀਆਂ ਵਗੈਰਾ ਲੀਕ ਹੋ ਕੇ ਕੋਈ ਐਸਾ ਨਾ ਹੋ ਜੇ ਕਿਤੇ ਵੀ ਉਹਦਾ ਪੇਟ ਫਟ ਜੇ। ਪਰ ਹੁਣ ਉੱਤੇ ਜਾਣ ਦਾ ਬਹੁਤ ਵੱਡੀ ਪ੍ਰੋਬਲਮ ਹੈ, ਡਾਕਟਰ ਥੱਲੋਂ ਦਵਾਈ ਦਿੰਦੇ ਨੇ, ਉੱਤੇ ਕੋਈ ਜਾ ਨਹੀਂ ਸਕਦਾ, ਇਹ ਬਹੁਤ ਵੱਡੀ ਪ੍ਰੋਬਲਮ ਹੈ, ਥੱਲੇ ਉਹ ਨਹੀਂ ਆਉਂਦੇ ਜਾਂ ਤਾਂ।
ਭਾਈ ਸਾਹਿਬ, ਤਕਰੀਬਨ 6 ਮਹੀਨੇ ਦਾ ਸਮਾਂ ਸ਼ਾਇਦ ਹੋਣ ਜਾ ਰਿਹਾ ਉਹਨਾਂ ਨੂੰ, ਕਿਉਂਕਿ 6 ਮਹੀਨੇ ਹੋ ਗਏ ਔਰ 400 ਫੁੱਟ ਉੱਪਰ ਟਾਵਰ ਆ, ਕਿਉਂਕਿ ਠੰਡ ਵੀ ਝੱਲੀ ਸੀ ਉੱਥੇ ਉਹਨਾਂ ਨੇ, ਇਸ ਟਾਈਮ ਗਰਮੀ ਵੀ ਝੱਲ ਰਹੇ।
ਹਾਂ ਹੁਣ ਹਾਂਜੀ, ਹੁਣ ਗਰਮੀ ਬਹੁਤ ਔਖੀ ਹੈ ਝੱਲਣੀ, ਗਰਮੀ ਠੰਡ ਦੇ ਵਿੱਚ ਤਾਂ ਕੱਪੜਾ ਵੱਧ ਦਿੱਤਾ ਜਾਂਦਾ, ਹੋਰ ਇੰਤਜ਼ਾਮ ਹੋ ਜਾਂਦਾ ਜੀ ਕੋਈ ਪਾਣੀ ਤੋਂ ਹੋਰ।
ਹਾਂ ਹਾਂ ਬਿਲਕੁਲ।
ਹੁਣ ਗਰਮੀ ਦਾ ਇੰਤਜ਼ਾਮ ਉੱਤੇ ਕੋਈ ਨਹੀਂ ਹੈਗਾ 400 ਫੁੱਟ ਤੇ ਜੀ, ਗਰਮੀ ਉੱਥੇ ਜ਼ਿਆਦਾ ਹੈ ਤੇ ਹੁਣ ਇੱਥੇ ਥੱਲੇ ਵੀ ਬਹੁਤ ਗਰਮੀ ਅਨੁਭਵ ਹੋ ਰਹੀ ਹੈ, ਉੱਥੇ ਕੋਈ ਪੱਖਾ ਨਹੀਂ, ਕੁਛ ਨਹੀਂ, ਉੱਥੇ ਬਹੁਤ ਮੁਸ਼ਕਲ ਹੈ ਜਿਹੜਾ ਇਸ ਟਾਈਮ ਉੱਥੇ ਰਹਿਣਾ।
ਜੋ ਹਾਲਾਤ ਇਸ ਟਾਈਮ ਭਾਈ ਸਾਹਿਬ ਦੇ ਬਣੇ ਆ, ਪ੍ਰਸ਼ਾਸਨ ਨੇ ਕੋਈ ਵਿਖਾਈ ਆਪਣੀ ਭੂਮਿਕਾ, ਅੱਗੇ ਹੋ ਕੇ ਚੱਲੇ ਕੁਛ?
ਤੇ ਪ੍ਰਸ਼ਾਸਨ ਤਾਂ ਜੀ ਲਾਰਾ ਲਾ ਰਹੇ ਨੇ, ਥੱਲੇ ਤਾਂ ਇੱਥੇ ਤਾਂ ਅਫਸਰਸ਼ਾਹੀ ਆ, ਉਹ ਆਉਂਦੇ ਨੇ, ਉਹ ਵਿਚਾਰੇ ਉਹ ਸਹਿਯੋਗ ਦੇ ਰਹੇ ਨੇ ਜੋ ਕਰਦੇ ਨੇ, ਤੇ ਉੱਤੇ ਜੋ ਉੱਤੇ ਦਾ ਹੁਣ ਪ੍ਰਸ਼ਾਸਨ ਕੋਈ ਕਰ ਨਹੀਂ ਸਕਦਾ ਕੁਛ, ਤੇ ਉੱਤੇ ਸਰਕਾਰ ਨੇ ਕਰਨਾ।
ਹੂੰ ਹੂੰ।
ਉਹ ਤਾਂ ਜੇ ਕੋਈ ਕਾਨੂੰਨ ਬਣਾਉਣਾ ਸਰਕਾਰ ਦਾ ਕੋਈ ਢਿੱਲ ਮੱਠ ਲੱਗਦੀ ਹੈ ਜੀ। ਇੱਕ ਦੋ ਵਾਰੀ ਭਰੋਸਾ ਦਿੱਤਾ ਵੀ ਅਸੀਂ ਕਰ ਰਹੇ ਹਾਂ, ਪਰ ਕਰ ਰਿਹਾ ਨਹੀਂ ਕੋਈ।
ਤੁਹਾਡੀ ਜਦੋਂ ਭਾਈ ਸਾਹਿਬ ਨਾਲ ਗੱਲ ਹੋਈ ਸੀ, ਉਹਨਾਂ ਕੀ ਦੱਸਿਆ ਹੁਣ ਹਾਲਾਤ ਕੀ ਦੱਸੇ ਉਹਨਾਂ ਕਿ ਕਿਵੇਂ ਦੇ ਹਾਲਾਤ ਹੁਣ ਉਹਨਾਂ ਦੇ?
ਹਾਲਾਤ ਮਾੜੇ ਨੇ ਜੀ, ਤੁਹਾਨੂੰ ਦੱਸਿਆ ਉਹਦੇ ਪੇਟ ਫੁੱਲਿਆ ਹੋਇਆ ਹੈ ਤੇ ਦਰਦ ਕਹਿੰਦੇ ਨੇ, ਤੇ ਪਿਸ਼ਾਬ 'ਚ ਪੱਸ ਆ ਰਹੀ ਹੈ। ਉਹਨਾਂ ਦਾ ਇਨਫੈਕਸ਼ਨ ਕਰਾਈ, ਟੈਸਟ ਕਰਾਏ ਤੇ ਟੈਸਟ ਦੇ ਵਿੱਚ ਕਿਡਨੀ ਡੈਮੇਜ ਦਾ ਆਇਆ ਵੀ ਉਧਰ ਨੂੰ ਇਨਫੈਕਸ਼ਨ ਕਾਰਨ ਕਿਡਨੀ ਡੈਮੇਜ ਹੋ ਰਹੀ ਹੈ ਵੀ।
ਹੂੰ ਹੂੰ। ਅੱਛਾ, ਇਹ ਕਦੋਂ ਆਈ ਸੀ ਟੈਸਟ ਤੇ ਰਿਪੋਰਟਾਂ ਕਦੋਂ ਆਈਆਂ ਸੀ ਜਦੋਂ ਆਪਣੀ ਗੱਲ?
ਇਹ ਕੱਲ ਰਾਤੀ ਕਰੇ ਨੇ ਜੀ, ਰਾਤੀ ਅੱਜ ਸਵੇਰੇ ਆਏ ਨੇ।
ਅੱਛਾ, ਜਦੋਂ ਕਿਡਨੀ ਡੈਮੇਜ ਦੀ ਰਿਪੋਰਟ ਆਈ ਹੈ ਕਿ ਕਿਡਨੀ ਨੂੰ ਪ੍ਰੋਬਲਮ ਆ ਰਹੀ ਹੈ ਜ਼ਿਆਦਾ।
ਹਾਂ ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ
ਤੇ ਕੀ ਉਹ ਇੱਕ ਚੀਜ਼ ਹੋਰ ਦੱਸਿਓ ਮੈਨੂੰ, ਕੁਝ ਦਿਨਾਂ ਤੋਂ ਭੁੱਖ ਹੜਤਾਲ ਤੇ ਸੀ, ਕਿਉਂਕਿ ਮੇਰੀ ਦੋ ਤਿੰਨ ਵਾਰੀ ਉਹਨਾਂ ਨਾਲ ਗੱਲਬਾਤ ਹੋਈ ਸੀ, ਕਾਲ ਆਪਾਂ ਰਿਕਾਰਡ ਕਰਕੇ ਵੀ ਗੱਲਬਾਤ ਚਲਾਈ ਸੀ, ਸੰਗਤ ਨੇ ਸੁਣੀ ਸੀ ਉਹ।
ਹਾਂਜੀ ਹਾਂਜੀ ਹਾਂਜੀ।
ਕੀ ਭੁੱਖ ਹੜਤਾਲ ਵੀ ਚੱਲ ਰਹੀ ਸੀ ਉਹਨਾਂ ਦੀ ਹੁਣ ਇਸ ਟਾਈਮ?
ਹਾਂ, ਭੁੱਖ ਹੜਤਾਲ ਚੱਲ ਰਹੀ ਸੀ ਪਿਛਲੇ 9 ਜਨਵਰੀ ਤੋਂ।
ਅੱਛਾ, ਨਾਲ ਭੁੱਖ ਹੜਤਾਲ ਸੀ।
9 ਜਨਵਰੀ ਤੋਂ ਉਹਨਾਂ ਨੇ ਪ੍ਰਸ਼ਾਦਾ ਨਹੀਂ ਛਕਿਆ, ਚਾਹ ਤੇ ਦੁੱਧ ਵਗੈਰਾ ਲੈਂਦੇ ਤੇ ਜਿਹੜਾ ਕੁਛ ਆਹ ਤਰਲ ਪਦਾਰਥ।
ਜਿਵੇਂ ਤਰਲ ਪਦਾਰਥ ਕਹਿ ਸਕਦੇ ਹਾਂ, ਤਰਲ ਪਦਾਰਥ ਲੈਂਦੇ ਸੀ।
ਹਾਂ ਵੀ ਪ੍ਰਸ਼ਾਦਾ ਨਹੀਂ ਉਹਨਾਂ ਨੇ 9 ਜਨਵਰੀ ਤੋਂ ਹੁਣ ਤੱਕ ਅੱਜ ਤੱਕ ਛਕਿਆ ਅਜੇ ਤੱਕ। ਪਰ ਅਕਾਲ ਤਖਤ ਦੇ ਜਥੇਦਾਰ ਆਏ ਤੇ ਪਰਸੋਂ 4 ਤਰੀਕ ਨੂੰ ਇੱਥੇ ਸ੍ਰੀ ਭਾਈ ਜਥੇਦਾਰ ਕੁਲਦੀਪ ਸਿੰਘ ਜੀ, ਗੜਗੱਜ ਸਿੰਘ ਸਾਹਿਬ ਜੀ ਆਏ ਤੇ ਉਹ ਇੱਥੇ, ਤੇ ਉਹਦੀ ਸਪੋਰਟ ਕਰਕੇ ਗਏ ਨੇ ਵੀ ਇਹ ਕਾਨੂੰਨ ਬਣਨਾ ਚਾਹੀਦਾ।
ਠੀਕ ਹੈ ਜੀ। ਅੱਛਾ, ਸਰਦਾਰ ਕੁਲਦੀਪ ਸਿੰਘ ਗੜਗੱਜ ਸਿੰਘ ਸਾਹਿਬ। ਹਾਂਜੀ।
ਅੱਜ ਵੀ ਉਹਨੇ ਸਪੈਸ਼ਲ ਪੋਸਟ ਪਾਈ ਹੈ ਬੇਅਦਬੀ ਦੇ ਮਸਲੇ ਤੇ ਵੀ ਸਰਕਾਰਾਂ ਕਾਨੂੰਨ ਕਿਉਂ ਨਹੀਂ ਬਣਾਇਆ, ਕੀ ਖਤਰਾ ਦੇਸ਼ ਨੂੰ ਕਾਨੂੰਨ ਬਣਾਉਣ ਨਾਲ।
ਪਰ ਇੱਕ ਪਾਸੇ ਭਾਈ ਗੁਰਜੀਤ ਸਿੰਘ ਟਾਵਰ ਤੇ ਬੈਠੇ ਹੋਣ, ਸਿੰਘ ਸਾਹਿਬ ਦਾ ਸੁਨੇਹਾ ਆ ਗਿਆ, ਤੁਸੀਂ ਕਿਹਾ ਇੱਥੇ ਵੀ ਹੋ ਕੇ ਗਏ ਆ, ਤੇ ਸਰਕਾਰਾਂ ਅਜੇ ਤੱਕ ਟਸ ਤੋਂ ਮਸ ਨਹੀਂ ਹੋਈਆਂ, ਕੀ ਤੁਹਾਨੂੰ ਕੀ ਲੱਗਦਾ?
ਤੇ ਹਾਂਜੀ, ਸਰਕਾਰ ਦਾ ਜੇ ਕੋਈ ਉਹ ਨਹੀਂ ਵੱਡਾ ਕੋਈ ਅਧਿਕਾਰੀ ਕੋਈ ਗੱਲ ਨਹੀਂ, ਇੱਥੇ ਥੱਲੇ ਵਾਲੇ ਜਿਹੜਾ ਪ੍ਰਸ਼ਾਸਨ ਹੈ ਉਹਦੇ SHO DSP ਉਹ ਵਿਚਾਰੇ ਸਹਿਯੋਗ ਕਰ ਰਹੇ ਨੇ ਪੂਰਾ।
ਹੁਣ ਅਗਲੀ ਕੀ ਹੈ ਰਣਨੀਤੀ, ਕੀ ਉਲੀਕ ਰਹੇ ਹੋ ਤੁਸੀਂ?
ਰਣਨੀਤੀ ਕੀ ਹੈ ਜੀ? ਸੰਗਤ ਦੇ ਨਾਲ ਰਣਨੀਤੀ ਹੈ, ਸੰਗਤ ਆ ਨਹੀਂ ਰਹੀ,
ਅੱਛਾ, ਸੰਗਤ ਨਹੀਂ ਪਹੁੰਚ ਰਹੀ ਹੁਣ ਇੱਥੇ?
ਸੰਗਤ ਨਹੀਂ ਆ ਰਹੀ ਜੀ ਉਰੇ ਬਿਲਕੁਲ ਵੀ, ਬਹੁਤ ਘੱਟ ਆ ਰਹੀ ਹੈ।
ਕੀ
ਕੀ ਆ 100 150 ਬੰਦਾ ਕੋਈ ਆ ਜੇ ਜਿੱਦੇ ਸਾਦੇ ਆ।
ਸਰ ਰਜਿੰਦਰ ਸਿੰਘ ਜੀ, ਜਦੋਂ ਆਪਾਂ ਕੋਈ ਇਹੋ ਜਿਹੀ ਭਾਣਾ ਨਾ ਵਾਪਰੇ, ਪਹਿਲਾਂ ਤਾਂ ਗੁਰੂ ਸਾਹਿਬ ਅੱਗੇ ਇਹੋ ਹੀ ਕਾਮਨਾ ਕਰਦੇ ਹਾਂ ਕਿ ਇਹੋ ਜਿਹੀ ਗੱਲਬਾਤ ਨਾ ਹੋਵੇ, ਪਰ ਜਦੋਂ ਆਪਾਂ ਵੈਸੇ ਵੀ ਕੌਮ ਦੀਆਂ ਗੱਲਾਂ ਕਰਦੇ ਹੁੰਦੇ ਹਾਂ ਕਿ ਸਿੱਖ ਕੌਮ ਉਦੋਂ ਬਹੁਤ ਜਾਗ ਜਾਂਦੀ ਆ ਜਦੋਂ ਕਈ ਵਾਰੀ ਕੋਈ ਪ੍ਰੋਬਲਮ ਆ ਜੇ, ਜਿੱਦਾਂ ਕੋਈ ਭਾਣਾ ਵਾਪਰ ਜਾਂਦਾ ਹਨਾ।
ਹਾਂਜੀ, ਆ ਜਦੋਂ ਕੋਈ ਸ਼ਹੀਦ ਹੋ ਜਾਂਦਾ, ਫਿਰ ਜਦੋਂ ਸ਼ਹੀਦ ਹੋ ਜਾਂਦਾ ਉਦੋਂ ਉਹਦਾ ਮੁੱਲ ਪਾਉਂਦੇ ਬਹੁਤ ਤਕੜਾ ਸਿੰਘ ਤੀ ਜੀ, ਆ ਇਹ ਤਾਂ ਬੜਾ ਕੌਮ ਦਾ ਹੀਰਾ ਗਵਾਇਆ ਗਿਆ। ਜਦੋਂ ਹੀਰਾ ਜਿਉਂਦਾ ਹੁੰਦਾ ਉਹ ਕੋਸ਼ਿਸ਼ ਕਰ ਰਿਹਾ, ਉਹਦੇ ਨਾਲ ਕੋਈ ਲੱਗਣ ਲਈ ਤਿਆਰ ਨਹੀਂ, ਜਿਵੇਂ ਉਹਦੇ ਉਦਾਹਰਨ ਦੇ ਤੌਰ ਤੇ ਦੀਪ ਸਿੱਧੂ ਜੀ। ਹਾਂਜੀ, ਹੋਰ ਵੀ ਕਈ ਵਾਰ ਹੋਇਆ ਇਹ।
ਹਾਂ ਬਿਲਕੁਲ ਬਿਲਕੁਲ। ਹੂੰ ਹੂੰ।
ਪਰ ਹੁਣ ਇਹ ਦੇਖੋ ਜੇ ਕੋਈ ਭੁਲੇਖਾ ਦੀ ਮਹੀਨਾ 2 ਮਹੀਨੇ ਭੁਲੇਖਾ ਰਹਿ ਸਕਦਾ ਵੀ ਉੱਤਰ ਜੂ ਪੈਸੇ ਲੈ ਕੇ ਫਲਾਣਾ।
ਹੂੰ।
ਅਸੀਂ ਇੱਥੇ ਵਾਅਦਾ ਕਰਿਆ ਸੀ ਥੱਲੇ ਅਸੀਂ ਉਹਦਾ ਉੱਤੇ ਸਾਨੂੰ ਉਹਦਾ ਯਕੀਨ ਸੀ ਵੀ ਉਹ ਨਹੀਂ ਡੋਲਦਾ, ਤੇ ਥੱਲੋਂ ਅਸੀਂ ਵਾਅਦਾ ਕਰਿਆ ਸੀ ਵੀ ਇੱਥੇ ਜਿੱਥੇ ਵੀ ਮੋਰਚਿਆਂ 'ਚ ਕੌਮ ਦੇ ਪੈਸੇ ਦਾ ਦੋਸ਼ ਲੱਗਦਾ ਵੀ ਅਸੀਂ ਇੱਥੇ ਪੈਸੇ ਦਾ ਨਹੀਂ ਲੱਗਾਂਗੇ, ਇਕੱਠਾ ਹੋਣ ਦੇਵਾਂਗੇ, ਪੈਸੇ ਦੀ ਇਹ ਸਾਡੀ ਜ਼ਿੰਮੇਵਾਰੀ ਹੈ।
ਹਾਂ ਬਿਲਕੁਲ।
ਪਰ ਅੱਜ ਤੱਕ ਵੀ ਇਹ ਅਸੀਂ ਉਰੇ ਬਹੁਤ ਬੁਰੇ ਹਾਲਾਤਾਂ 'ਚ ਰੱਖਿਆ, ਪਰ ਪੈਸੇ ਦਾ ਨਹੀਂ ਇੱਥੇ ਕੋਈ ਵੀ ਲੱਖਾਂ 'ਚ ਆਇਆ।
ਅੱਛਾ, ਹਾਂ ਰਜਿੰਦਰ ਸਿੰਘ ਜੀ, ਮੈਂ ਰਿਕਾਰਡਿੰਗ ਵੀ ਕਰਕੇ ਗਿਆ ਸੀ, ਸਮੇਂ ਸਮੇਂ ਤੇ ਤੁਹਾਡੇ ਕੋਲ ਪਹੁੰਚਦੇ ਸੀ।
ਹਾਂਜੀ
ਇੱਕ ਤੁਸੀਂ ਬੋਰਡ ਵੀ ਲਾਇਆ ਹੋਇਆ ਸੀ ਬਕਾਇਦਾ, ਉੱਤੇ ਤੁਸੀਂ ਰੋਜ਼ ਦਾ ਹਿਸਾਬ ਦਿੰਦੇ ਹੁੰਦੇ ਸੀ।
ਹਾਂਜੀ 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 ਹਾਂਜੀ
ਮੈਂ ਰਿਕਾਰਡਿੰਗ ਦੇ ਵਿੱਚ ਚਲਾਇਆ ਸੀ, ਸੰਗਤ ਨੂੰ ਦਿਖਾ ਲਿਆ ਸੀ ਕਿ ਕਈ ਵਾਰ ਕਹਿੰਦੇ ਕਿ ਮੋਰਚੇ ਵਿਕ ਜਾਂਦੇ ਆ, ਮੋਰਚੇ ਤੇ ਪੈਸਾ ਇਕੱਠਾ ਹੋ ਜਾਂਦਾ, ਪਰ ਤੁਹਾਡਾ ਸੀ ਕਿ ਤੁਸੀਂ ਕਹੇ ਸੀ ਕਿ ਲੇਖਾ ਜੋਖਾ ਸਾਹਮਣੇ ਸਾਰਿਆਂ ਦੇ ਹੋਊਗਾ ਇੱਥੇ।
ਹਾਂਜੀ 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 ਹਾਂਜੀ। ਆਹ ਪੂਰਾ
ਤੇ ਮੇਰੀ ਭਾਈ ਸਾਹਿਬ ਨਾਲ ਉਦੋਂ ਫੋਨ ਤੇ ਗੱਲਬਾਤ ਹੁੰਦੀ ਰਹੀ ਆ, ਕਿਉਂਕਿ ਉਹ ਦੱਸਦੇ ਹੁੰਦੇ ਸੀ।
ਕਲੀਅਰ ਰੱਖਿਆ ਜੀ ਅਸੀਂ। ਦੇਖੋ 6 ਮਹੀਨਿਆਂ 'ਚ 3 ਲੱਖ ਰੁਪਈਏ ਦਾ ਬਜਟ ਆ ਦੇਖੋ ਮੋਰਚੇ ਦਾ।
ਅੱਛਾ ਜੀ।
ਹਾਂਜੀ, ਦੇਖੋ 3 ਲੱਖ ਰੁਪਈਆ ਕਿਤੇ ਨਹੀਂ, ਕਰੋੜਾਂ 'ਚ ਹੁੰਦੇ ਨੇ।
ਤੇ ਕਿਵੇਂ ਚੱਲਦਾ ਫਿਰ ਚਾਹ ਪਾਣੀ ਜੋ ਵੀ ਆ ਸੰਗਤ?
ਬਸ ਚਾਹ ਪਾਣੀ ਇੱਥੇ ਅਸੀਂ ਰੋਟੀ ਮੰਗ ਕੇ ਗੁਰਦੁਆਰਿਆਂ 'ਚੋਂ ਖਾਂਦੇ ਹਾਂ, ਚਾਹ ਪਾਣੀ ਹੋ ਜਾਂ ਭਾਈ ਸਾਹਿਬ ਦਾ ਉੱਤੇ ਦਾ ਕੋਈ ਸਮਾਨ ਜਾਂਦਾ, ਕੋਈ ਜੂਸ ਵਗੈਰਾ, ਦੁੱਧ ਦੱਧ ਜੋ ਇਹੀ ਆ ਬਸ। ਹੋਰ ਕੋਈ ਇੰਨੇ ਖਰਚੇ ਤਾਂ ਉਰੇ ਬੰਦੇ ਰਹਿੰਦੇ ਨੇ, ਜਦੋਂ ਉੱਥੇ ਚੱਲਦੀ ਹੈ ਇੰਨਾ ਕੁ ਤਾਂ 1500 ਤਾਂ ਲੱਗਦੀ ਹੈ ਰੋਜ਼।
ਤੇ ਸੰਗਤ ਨੂੰ ਕੀ ਕਹਿਣਾ ਚਾਹੋਗੇ ਰਜਿੰਦਰ ਸਿੰਘ ਜੀ ਤੁਸੀਂ?
ਸੰਗਤ ਨੂੰ ਕੀ ਚਾਹਣਾ, ਸੰਗਤ ਸਾਥ ਦੇਵੇ ਜੀ। ਜੇ ਗੁਰੂ ਦੇ ਮਸਲੇ ਤੇ ਨਹੀਂ ਦਿੰਦੇ, ਉਹ ਚੜ੍ਹਾਈ ਕਰ ਗਿਆ, ਫਿਰ ਸੰਗਤ ਦੇ ਪੱਲੇ ਵੀ ਕੀ ਰਹਿਣਾ? ਕਿਵੇਂ ਅਸੀਂ ਗੁਰੂ ਦੇ ਸਿੱਖ ਕਹਾਵਾਂਗੇ ਵੀ ਅੱਜ ਪੰਜਾਬ ਦੀ ਧਰਤੀ ਤੇ ਬੇਅਦਬੀ ਹੋ ਰਹੀ ਹੈ, ਉਹਨੂੰ ਰੋਕਣ ਲਈ ਇੱਕ ਗੁਰੂ ਦਾ ਸਿੱਖ ਚੜ੍ਹਿਆ ਸੀ, ਅਸੀਂ ਉਹਦਾ ਸਾਥ ਨਹੀਂ ਦੇ ਸਕੇ, ਅਸੀਂ ਨੇ ਕੀ ਕਰਨਾ ਉਰੇ ਆ ਕੇ? ਸਿਰਾਂ ਦੀ ਗਿਣਤੀ ਕਰਾਉਣੀ ਸੀ, ਪਰ ਉਰੇ ਕਦੇ 500 ਤੋਂ ਬੰਦਾ ਨਹੀਂ ਵਧਿਆ। ਹਾਲਾਂਕਿ ਚਾਹੀਦਾ ਇੱਥੇ ਲੱਖਾਂ ਦੀ ਤਾਦਾਦ 'ਚ ਤੇ ਸਮਾਣਾ ਬੰਦ ਹੋ ਜਾਂਦਾ, ਸਰਕਾਰਾਂ 2 ਦਿਨਾਂ 'ਚ ਕਾਨੂੰਨ ਬਣਾ ਦੇਣਗੀਆਂ।
ਹਾਂ ਬਿਲਕੁਲ, ਜਦੋਂ ਗੁਰੂ ਦੀ ਗੱਲ ਹੋਵੇ ਤੇ ਉੱਥੇ ਤੇ ਵੈਸੇ ਵੀ ਹੜ੍ਹ ਆ ਜਾਣਾ ਚਾਹੀਦਾ ਸੰਗਤ ਦਾ, ਕਿਉਂਕਿ ਹਰ ਕੋਈ ਉਸ ਗੁਰੂ ਅੱਗੇ ਨਤਮਸਤਕ ਹੁੰਦਾ।
ਇਹ ਹਾਂਜੀ ਹਾਂਜੀ
ਉੱਥੇ ਸ਼ਾਇਦ ਜਾਤ ਤੇ ਧਰਮ ਮਜ਼ਹਬ ਤੋਂ ਉੱਪਰ ਉੱਠ ਕੇ ਸੰਗਤ ਨੂੰ ਪਹੁੰਚਣਾ ਚਾਹੀਦਾ ਇੱਥੇ, ਕਿਉਂਕਿ ਇਹ ਇਕੱਲੇ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਦੀ ਨਹੀਂ, ਭਾਈ ਸਾਹਿਬ ਨਾਲ ਮੈਂ ਜਦੋਂ ਵੀ ਜ਼ਿਕਰ ਕੀਤਾ ਸੀ ਉਹਨਾਂ ਨੇ ਕਿਹਾ ਸੀ ਕਿ ਸਾਰੇ ਹੀ ਗ੍ਰੰਥਾਂ ਦਾ, ਧਾਰਮਿਕ ਗ੍ਰੰਥਾਂ ਦੀ ਬੇਅਦਬੀ ਹੋਵੇ ਤੇ ਉਹਦੇ ਤੇ ਕਾਨੂੰਨ ਬਣਨਾ ਚਾਹੀਦਾ, ਹਨਾ।
ਹਾਂਜੀ ਹਾਂਜੀ ਹਾਂਜੀ। ਅੱਛਾ, ਸਾਰਿਆਂ ਦਾ ਗ੍ਰੰਥਾਂ ਦਾ ਵੀ ਮਸਲਾ ਹੈ। ਹਾਂਜੀ ਹਾਂਜੀ ਹਾਂਜੀ।
ਤੇ ਇਹ ਵੱਡੀ ਮੰਗ ਸੀ। ਫਿਰ ਕੀ ਲੱਗਦਾ ਤੁਹਾਨੂੰ, ਪਿੱਛੇ ਜੇ ਕੋਈ ਸੁਣਿਆ ਸੀ ਮੈਂ ਕਿ ਐਮਪੀ ਸਾਹਿਬਾਨ ਤੁਹਾਡੇ ਕੋਲ ਪਹੁੰਚੇ ਸੀ, ਉਹਨਾਂ ਕੋਈ ਵਾਅਦਾ ਕੀਤਾ ਤੁਹਾਡੇ ਨਾਲ ਕੋਈ?
ਬਸ ਉਹ ਵਾਅਦਾ ਕਰਿਆ ਤੀ ਜੀ ਅਸੀਂ ਉਹ 'ਚ ਕਰਾਂਗੇ, ਫਿਰ ਸਾਡੇ ਐਮਐਲਏ ਨੇ ਉਹ 'ਚ ਕਰ ਆਈ।
ਹਾਂਜੀ ਹਾਂਜੀ।
ਹਾਂਜੀ।
ਮੈਂ ਕਿਹਾ ਐਮਪੀ ਸਾਹਿਬਾਨ ਵੱਲੋਂ ਕੋਈ ਤੁਹਾਡੇ ਨਾਲ ਵਾਅਦਾ ਜਿਹੜਾ ਕੀਤਾ ਗਿਆ ਸੀ, ਪੂਰਾ ਹੋਇਆ ਉਹ ਕਿ ਗੱਲਬਾਤ ਕੀ ਚੱਕੀ ਉਹਨਾਂ ਨੇ ਉੱਥੇ ਜਾ ਕੇ?
ਆਈ ਉੱਥੇ। ਹਾਂ, ਕਰਿਆ ਤੀ, ਕੋਈ ਗੱਲ ਖਾਸ ਨਹੀਂ ਹੋਈ ਜੀ ਕੁਛ ਵੀ। ਆ ਹੁਣ ਐਮਐਲਏ ਨੇ ਵਿਧਾਨ ਸਭਾ 'ਚ ਬੋਲਤਾ ਤੀ, ਕੋਈ ਨਹੀਂ ਬੋਲਿਆ, ਹੋਰ ਕਿਸੇ ਪਾਰਟੀ ਨੇ ਨਹੀਂ ਬੋਲਿਆ ਉੱਥੇ।
ਪਰ ਜੇ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦੇ ਹਾਂ, ਕੋਈ ਸ਼੍ਰੋਮਣੀ ਅਕਾਲੀ ਦਲ ਦਾ ਅਹੁਦੇਦਾਰ ਤੁਹਾਡੇ ਕੋਲ ਪਹੁੰਚਿਆ ਜੀ, ਵੱਡੇ ਆਗੂ ਸਾਹਿਬਾਨ ਕੋਈ ਪਹੁੰਚੇ?
ਕੋਈ ਨਹੀਂ ਆਇਆ ਜੀ, ਕੋਈ ਨਹੀਂ, ਜਥੇਦਾਰ ਸਾਹਿਬ ਤੋਂ ਬਿਨਾਂ ਕੋਈ ਨਹੀਂ ਆਇਆ ਜੀ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਨਹੀਂ ਕੋਈ ਕੀਰਤਨੀ, ਕੋਈ ਰਾਗੀ ਢਾਡੀ,
ਕਿਸੇ ਵੀ ਪਾਰਟੀ ਦਾ ਨਹੀਂ ਆਇਆ, ਕੋਈ ਨਹੀਂ ਆਇਆ ਜੀ। ਕਿਸੇ ਕੋਈ ਇੱਕ ਦੋ ਇੱਕ ਅੱਧਾ ਆਇਆ ਹੋਣਾ ਕੋਈ, ਉਹ ਮੁੜ ਕੇ ਨਹੀਂ ਆਇਆ।
ਸਾਡੇ ਰਾਗੀ ਢਾਡੀ ਕਥਾਵਾਚਕ ਜਿਹੜੇ ਆ।
ਨਹੀਂ, ਕਿਸੇ ਨੇ ਸਾਥ ਨਹੀਂ ਦਿੱਤਾ ਜੀ।
ਰਜਿੰਦਰ ਸਿੰਘ ਜੀ, ਇਸ ਟਾਈਮ ਜਿਹੜੀ ਤੁਹਾਡੀ ਗੱਲਬਾਤ ਹੋਈ ਆ, ਮੈਂ ਇੱਕ ਵਾਰੀ ਦੁਬਾਰਾ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕੀ ਸੰਗਤਾਂ ਇੱਥੇ
ਬਸ ਇਹੀ ਹੈ ਜੀ, ਗੁਰੂ ਦੇ ਲਈ ਨਿਕਲੋ ਜੇ ਨਿਕਲਣੇ, ਜੇ ਸਿੰਘ ਨੂੰ ਬਚਾਉਣਾ ਵੱਡੀ ਗਿਣਤੀ ਚ ਆਓ ਇੱਥੇ ਸਮਾਣੇ ਦੀ ਧਰਤੀ ਦੇ 12 ਦਾ ਇਕੱਠ ਰੱਖਿਓ, ਉਦੋਂ ਪਹਿਲਾਂ ਵੀ ਆਓ, ਸਰਕਾਰ ਨੂੰ ਪਤਾ ਲੱਗੂ ਵੀ ਲੋਕ ਆਉਣ ਲੱਗ ਗਏ। ਜਥੇਦਾਰ ਨੇ ਸਪੋਰਟ ਕਰਤੀ ਵੀ ਇਹ ਸਾਡਾ ਸਾਰੀ ਕੌਮ ਦਾ ਮਸਲਾ ਹੈ, ਪੰਥ ਦਾ ਮਸਲਾ ਨਾ ਕਿ ਇਕੱਲੇ ਗੁਰਜੀਤ ਸਿੰਘ ਦੀ ਮੰਗ ਹੈ।
ਤੁਸੀਂ 12 ਤਰੀਕ ਨੂੰ ਇੱਕ ਵੱਡਾ ਇਕੱਠ ਕਰ ਰਹੇ ਹੋ ਇੱਥੇ 12 ਅਪ੍ਰੈਲ ਨੂੰ।
ਬੋਲਦੇ ਅਸੀਂ ਤਾਂ ਆਈ ਵਾਰ ਕਰਨ ਦੀ ਕੋਸ਼ਿਸ਼ ਕਰਦੇ, 30 ਨੂੰ ਵੀ ਕਰਿਆ ਤੀ, ਪਰ ਆਉਂਦੀ ਨਹੀਂ ਸੰਗਤ। ਹੁਣ ਅਸੀਂ 12 ਨੂੰ ਕਹਿੰਦੇ 12 ਨੂੰ ਆਓ ਵੱਡੀ ਗਿਣਤੀ 'ਚ ਵਿਸਾਖੀ।
ਪਰ ਸੰਗਤ ਵੇਟ ਕਾਹਦੀ ਕਰਦੀ ਹੈ? ਕੀ ਲੱਗਦਾ ਜੇ ਬਰਗਾੜੀ ਆਪਾਂ ਲਾਗੇ ਹੋ ਕੇ ਦੇਖਿਆ ਵਾ, ਜੇ ਆਪਾਂ ਮੋਰਚਿਆਂ ਦੀ ਗੱਲ ਕਰਦੇ ਹਾਂ, ਬਹੁਤ ਮੋਰਚੇ ਵੇਖੇ, ਭਾਈ ਗੁਰਬਖਸ਼ ਸਿੰਘ ਦਾ ਮੋਰਚਾ, ਬਾਪੂ ਸੂਰਤ ਸਿੰਘ ਦੇ ਮੋਰਚੇ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਗਏ।
ਪਤਾ ਨਹੀਂ ਹੁਣ ਕਹੇ ਨਹੀਂ ਸਰ, ਕਹੇ ਨਹੀਂ ਸਰ, ਕਹੇ ਨਹੀਂ। ਪਰ ਇਹਦੀ ਅਸੀਂ ਕਹਿੰਦੇ ਵਿਕੂਗਾ ਨਹੀਂ, ਪਰ ਆਈ ਨਹੀਂ ਸੰਗਤ, ਇਹਦਾ ਅਸੀਂ ਕੀ ਕਹਿ ਸਕਦੇ ਹਾਂ।
ਸਾਡਾ ਇਹ ਵਿਸ਼ਵਾਸ ਸੀ ਵੀ ਇਹ ਵਿਕਦਾ ਨਹੀਂ ਮੋਰਚਾ, ਪਰ ਹੁਣ
ਇਹ ਤੁਹਾਨੂੰ ਤੰਜ ਵੀ ਆ, ਇਹ ਰੰਜ ਵੀ ਹੈਗਾ ਤੁਹਾਨੂੰ ਸੰਗਤ ਦੇ ਉੱਤੇ ਕਿ ਜਿਹੜੀ ਨਹੀਂ ਆ ਰਹੀ ਇਸ ਟਾਈਮ ਦੇ ਉੱਤੇ।
ਹਾਂਜੀ ਹਾਂਜੀ ਹਾਂਜੀ।
ਧੰਨਵਾਦ ਰਜਿੰਦਰ ਸਿੰਘ ਜੀ, ਮੈਂ ਕੋਸ਼ਿਸ਼ ਕਰੂੰਗਾ ਕੱਲ੍ਹ ਫੇਰ ਭਾਈ ਸਾਹਿਬ ਨਾਲ ਗੱਲਬਾਤ ਹੋਵੇ।
ਧੰਨਵਾਦ ਜੀ, ਬਹੁਤ ਠੀਕ ਹੈ ਜੀ।
ਇਸ ਟਾਈਮ ਮੋਰਚੇ ਤੋਂ, ਸਮਾਣੇ ਮੋਰਚੇ ਤੋਂ ਸਾਡੇ ਨਾਲ ਜੁੜੇ ਸੀ ਵੀਰ ਰਜਿੰਦਰ ਸਿੰਘ ਜੀ।
ਠੀਕ ਹੈ।
ਧੰਨਵਾਦ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।